ਜਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਮਾਨਯੋਗ ਐਸਐਸਪੀ ਡਾਕਟਰ ਮਹਿਤਾਬ ਸਿੰਘ ਜੀ ਦੇ ਦਿਸ਼ਾ ਨਿਰਦੇਸ਼ ਤਹਿਤ ਨਸ਼ੇ ਖਿਲਾਫ ਵੱਡੀ ਜ਼ੋਰਦਾਰ ਮੁਹਿੰਮ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ, ਜਦ ਡਾਕਟਰ ਮੁਕੇਸ਼ ਐਸਪੀ ਇਨਵੈਸਟੀਗੇਸ਼ਨ ਦੇ ਜ਼ੇਰੇ ਨਿਗਰਾਨੀ ਪ੍ਰੇਮ ਕੁਮਾਰ ਡੀਐਸਪੀ ਦੀ ਅਗਵਾਈ ਵਿੱਚ ਅਵਤਾਰ ਸਿੰਘ ਸੀਆਈਏ ਇੰਚਾਰਜ ਨੇ ਸ਼ਾਮ ਦੇ ਵਕਤ ਅਮਰਜੀਤ ਸਿੰਘ ਪੁੱਤਰ ਤਰਲੋਚਨ ਸਿੰਘ ਵਾਸੀ ward number 6, Khalsa colony, station road, Fatehgarh Churian, ਜ਼ਿਲ੍ਹਾ ਬਟਾਲਾ, ਜੋ ਕਿ ਨਸ਼ੇ ਦੀ ਸਪਲਾਈ ਦੇਣ ਲਈ ਆਇਆ ਸੀ, ਉਸ ਨੂੰ ਬਹੁਤ ਹੀ ਹੁਸ਼ਿਆਰੀ ਨਾਲ ਨੇੜੇ ਰਾਜੇ ਦਾ ਢਾਬਾ, ਪਿੰਡ ਮੱਲਪੁਰ ਲਿੰਕ ਰੋਡ ਕਰੀਹਾ ਤੋਂ ਕਾਬੂ ਕੀਤਾ ਅਤੇ ਉਸ ਦੇ ਕਬਜ਼ੇ ਵਿੱਚੋਂ 120 ਗ੍ਰਾਮ ਹੈਰੋਇਨ ਬਰਾਮਦ ਕੀਤੀ ਅਤੇ ਦੋਸ਼ੀਆਂ ਖਿਲਾਫ ਮੁਕੱਦਮਾ ਨੰਬਰ 108 ਮਿਤੀ 1/9/2024 ਅਧੀਨ ਧਾਰਾ 21 ਐਨਡੀਪੀਐਸ ਐਕਟ ਥਾਣਾ ਸਦਰ ਨਵਾਂਸ਼ਹਿਰ ਦਰਜ ਰਜਿਸਟਰਡ ਕੀਤਾ ਗਿਆ। ਇਸ ਮੌਕੇ ਤੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਡਾਕਟਰ ਮੁਕੇਸ਼ ਐਸਪੀ ਨੇ ਕਿਹਾ ਹੈ ਕਿ ਆਓ ਸੁਣਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂਸ਼ਹਿਰ।
ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਹੈ, ਇਹਦੇ ਸੰਬੰਧ ਵਿੱਚ ਪੰਜਾਬ ਸਰਕਾਰ, ਸਾਡੇ ਡੀਜੀਪੀ ਪੰਜਾਬ, ਡੀਆਈਜੀ ਰੇਂਜ ਅਤੇ ਸੀਨੀਅਰ ਅਫਸਰਾਂ ਵੱਲੋਂ ਵੱਖ-ਵੱਖ ਟਾਈਮਾਂ ਦੇ ਉੱਪਰ ਸਾਨੂੰ ਹਦਾਇਤਾਂ ਜਾਰੀ ਹੁੰਦੀਆਂ। ਇਹ ਹਦਾਇਤਾਂ ਨੂੰ ਫੋਲੋ ਕਰਦੇ ਕਰਦੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਾਰੇ ਐਸਐਚਓਜ਼ ਤੇ ਹਲਕਾ ਜੀਓਜ਼ ਨਾਲ ਡੇਲੀ ਮੀਟਿੰਗ ਕਰਕੇ ਇਸ ਸੰਬੰਧੀ ਉਹਨਾਂ ਦੀ ਕਾਰਗੁਜ਼ਾਰੀ ਰਿਪੋਰਟ ਜਿਹੜੀ ਹੈਗੀ ਹੈ ਲਈ ਜਾਂਦੀ ਹੈ। ਇਸੇ ਮੁਹਿੰਮ ਦੇ ਵਿੱਚ, ਇਸੇ ਮਿਹਨਤ ਸਦਕਾ ਸਾਡੀ ਸੀਆਈਏ ਟੀਮ ਨੂੰ ਅਤੇ ਸਿਟੀ Nawanshahr ਪੁਲਿਸ ਸਟੇਸ਼ਨ ਟੀਮ ਨੂੰ ਉਸ ਟਾਈਮ ਇੱਕ ਉਪਲਬਧੀ ਮਿਲੀ, ਜਦੋਂ ਇੱਕ ਸੀਕ੍ਰੇਟ ਇਨਫੋਰਮੇਸ਼ਨ ਦੇ ਉੱਪਰ ਅਸੀਂ ਇੱਕ ਬੰਦੇ ਨੂੰ ਰਾਉਂਡ ਅਪ ਕੀਤਾ ਸਦਰ ਬੰਗੇ ਦੇ ਏਰੀਏ ਦੇ ਵਿੱਚ, ਜਿਸ ਦਾ ਨਾਮ ਅਮਰਜੀਤ ਹੈ। ਅਮਰਜੀਤ ਜਿਹੜਾ ਹੈ, ਇਹ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਬਟਾਲਾ ਦਾ ਰਹਿਣ ਵਾਲਾ ਹੈ। ਇਹਦੇ ਕੋਲੋਂ ਜਿਹੜੀ 120 ਗ੍ਰਾਮ ਦੀ ਜਿਹੜੀ ਰਿਕਵਰੀ ਹੋਈ, ਜਦੋਂ ਇਹਨੂੰ ਪੁੱਛਗਿੱਛ ਕੀਤੀ ਗਈ ਤਾਂ ਇਹਨੇ ਦੱਸਿਆ ਕਿ ਇਹ ਸਾਡੇ ਏਰੀਏ ਦੇ ਵਿੱਚ ਇੱਕ ਲਾਡੀ ਨਾਮ ਦਾ ਵਿਅਕਤੀ ਹੈ, ਜਿਹਨੂੰ ਇਹ ਸਪਲਾਈ ਕਰਦਾ ਸੀਗਾ ਤੇ ਲਾਡੀ ਜਿਹੜਾ ਸੀਗਾ ਫਰਦਰ ਇਹਨੂੰ ਇਹਦੀ ਸੇਲ ਕਰਕੇ ਤੇ ਇਹਦੇ ਤੋਂ ਆਪਣੇ ਪੈਸੇ ਦੀ ਜਿਹੜੀ ਹੈਗੀ ਹੈ ਉਹ ਆਮਦਨ ਕਰਦਾ ਸੀ।
ਕੋਈ ਡਰੱਗ ਮਨੀ ਵੀ ਮਿਲੀ ਹੈ ਸਰ?
ਫਿਲਹਾਲ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਨਵੈਸਟੀਗੇਸ਼ਨ ਦੇ ਵਿੱਚ ਹੋਰ ਰਿਕਵਰੀਜ਼ ਤੇ ਖੁਲਾਸੇ ਹੋਣ ਦੀ ਆਸ ਹੈ।
ਕੋਈ ਪਹਿਲੇ ਮਾਮਲੇ ਦਰਜ ਨੇ ਦੋਨੋਂ ਮੁੰਡੇ ਤੇ?
ਇਹਨੂੰ ਇਨਵੈਸਟੀਗੇਟ ਕਰਦੇ ਹਾਂ। ਲਾਡੀ ਜਿਹੜਾ ਹੈਗਾ, ਇਹ ਇੱਕ ਜੰਡਿਆਲਾ, ਜਿਹੜਾ ਕਿ ਸਦਰ ਬੰਗਾ ਦਾ ਏਰੀਆ ਹੈ, ਉੱਥੇ ਦਾ ਰਹਿਣ ਵਾਲਾ ਹੈ। ਤੇ ਹੁਣ ਫਰਦਰ ਇਹਦਾ ਰਿਮਾਂਡ ਹਾਸਲ ਕਰਕੇ ਤੇ ਇਹਦੇ ਕੋਲੋਂ ਫਰਦਰ ਜਿਹੜੀ ਹੈਗੀ ਹੈ ਪੁੱਛਗਿੱਛ ਕੀਤੀ ਜਾਏਗੀ।
ਉਹ ਜਿਹੜਾ ਬਟਾਲੇ ਵਾਲਾ ਜੀ, ਉਹ ਕਿੱਦਾਂ ਇਹਦੇ ਰੇਂਜ ਚ ਆਇਆ ਜੀ?
ਇਹ ਹੁਣ ਇਨਵੈਸਟੀਗੇਟ ਕਰਦੇ ਹਾਂ। ਇਹ ਬਾਰਡਰ ਦੇ ਏਰੀਏ ਦੇ ਵਿੱਚੋਂ ਡਰੱਗ ਸਪਲਾਈ ਕਰਦਾ ਸੀਗਾ, ਕਿਸ ਤਰੀਕੇ ਦੇ ਨਾਲ ਕੋਈ ਲਿੰਕੇਜ ਸੀਗੇ, ਕੀ ਸੀਗੇ, ਇਹ ਜਿਹੜੇ ਹੈਗੇ ਦੌਰਾਨ ਇਨਵੈਸਟੀਗੇਸ਼ਨ ਆਪਾਂ ਐਸਟੈਬਲਿਸ਼ ਕਰਾਂਗੇ।
ਅਮਰਜੀਤ ਸਿੰਘ ਦਾ ਕੋਈ ਪਿਛੋਕੜ?
ਅਮਰਜੀਤ ਸਿੰਘ ਦਾ ਕ੍ਰਿਮੀਨਲ ਬੈਕਗ੍ਰਾਉਂਡ ਆਪਾਂ ਚੈੱਕ ਕਰ ਰਹੇ ਹਾਂ, ਹੁਣ ਉਹਦਾ ਰਿਮਾਂਡ ਹਾਸਲ ਕੀਤਾ ਹੈ ਤੇ ਇਹਦੇ ਬਾਰੇ ਵੀ ਪ੍ਰੋਪਰ ਜਿਹੜੀ ਹੈਗੀ ਡਿਟੇਲ ਲਈ ਜਾਵੇਗੀ।
ਕਿੰਨੇ ਦਿਨ ਦਾ ਰਿਮਾਂਡ
ਜਦੋਂ ਇਹਨੂੰ ਕਾਬੂ ਕੀਤਾ ਗਿਆ, ਢਾਬੇ ਤੇ ਸੀਗਾ, ਕਿਸੇ ਵਹੀਕਲ 'ਚ ਸੀਗਾ ਜੀ?
ਫਿਲਹਾਲ ਇਹਨੂੰ ਆਪਾਂ ਇੱਕ ਨਾਕੇ ਦੇ ਉੱਪਰ ਕਾਬੂ ਕੀਤਾ ਸੀਗਾ ਸਦਰ ਬੰਗੇ ਦੇ ਏਰੀਏ ਦੇ ਵਿੱਚੋਂ, ਤੇ ਨਾਕੇ ਦੌਰਾਨ ਹੀ ਇਹਦੇ ਕੋਲੋਂ ਜਿਹੜੀ ਹੈਗੀ ਹੈ ਉਹ ਰਿਕਵਰੀ ਹੋਈ ਸੀ।
ਸਰ, ਕਾਰ 'ਚ ਸੀ ਕਿ ਟੂ ਵੀਲਰ ਤੇ ਸੀ ਜੀ?
ਰਿਮਾਂਡ
ਕਾਰ ਫੋਰ ਵੀਲਰ ਤੇ ਸੀ ਕਿ ਟੂ ਵੀਲਰ ਤੇ ਸੀ ਜੀ?
ਸਦਰ Nawanshahr। ਇਹ ਬੰਦਾ ਜਿਹੜਾ ਸੀਗਾ, ਇਹ ਬਾਏ ਬੱਸ ਟਰੈਵਲ ਕਰਦਾ ਸੀਗਾ ਤੇ ਏਰੀਏ ਦੇ ਵਿੱਚ ਆ ਕੇ ਇਹ ਡਿਲੀਵਰੀ ਕਰਦਾ ਸੀਗਾ। ਜਿਹੜਾ ਲਾਡੀ ਨਾਮ ਦਾ ਜਿਹੜਾ ਵਿਅਕਤੀ ਹੈ, ਉਹ ਫਰਦਰ ਜਿਹੜਾ ਹੈਗਾ ਇਹ ਏਰੀਏ ਦੇ ਵਿੱਚ ਸਪਲਾਈ ਕਰਦਾ ਸੀ।
ਸਰ, ਰਿਕਵਰੀ ਬਹੁਤ ਸਾਰੀ ਹੋਈ ਤੇ ਬੱਸ ਵਿੱਚ ਇੰਨਾ ਸਮਾਨ ਸਾਰਾ ਲੈ ਕੇ ਆ ਰਹੇ ਸੀ, ਜਿਵੇਂ ਨਸ਼ੀਲੀਆਂ ਗੋਲੀਆਂ ਹੋ ਗਈਆਂ, ਪਾਊਡਰ ਹੋ ਗਿਆ?
ਦੇਖੋ, ਇਹਦੇ ਵਿੱਚ 120 ਗ੍ਰਾਮ ਦੀ ਰਿਕਵਰੀ ਹੋਈ। ਅਗਰ 120 ਗ੍ਰਾਮ ਨੂੰ ਤੁਸੀਂ ਦੇਖੋਗੇ, 120 ਗ੍ਰਾਮ ਬਹੁਤ ਛੋਟੀ ਜਿਹੀ ਜਿਹੜੀ ਹੁੰਦੀ ਉਹ ਆਕੂਪਾਈ ਹੋਈ।
ਸਰ, ਗੋਲੀਆਂ ਕੈਪਸੂਲ ਵੀ ਨੇ ਜੀ, ਡੋਡੇ ਵੀ ਆ 2 ਕਿਲੋ।
ਉਹ ਪੁਰਾਣੇ ਕੇਸ।
ਨਹੀਂ, ਉਹ ਇਹਦੇ ਕੇਸ 'ਚ ਨਹੀਂ ਹੈ, ਟੋਟਲ ਰਿਕਵਰੀ ਹੈ ਡਿਸਟ੍ਰਿਕਟ
ਅੱਛਾ, ਠੀਕ, ਟੋਟਲ।
ਸਰ, ਰਿਮਾਂਡ ਕਿੰਨਾ, ਰਿਮਾਂਡ ਕਿੰਨੇ ਦਿਨ ਦਾ ਹੈ ਸਰ ਜੀ?
ਸਾਰੀ 2 ਮਹੀਨੇ।
ਰਿਮਾਂਡ ਆਪਾਂ ਹਾਲੇ ਪੇਸ਼ ਕਰਨਾ ਇਹਨਾਂ ਨੂੰ, ਪੇਸ਼ ਕਰਕੇ ਆਪਾਂ ਇਹਦਾ ਮੈਕਸਿਮਮ ਤੋਂ ਮੈਕਸਿਮਮ ਰਿਮਾਂਡ ਹਾਸਲ ਕਰਨ ਦੀ ਕੋਸ਼ਿਸ਼ ਕਰਾਂਗੇ।
ਪੇਸ਼ ਕਰਨੇ।
Right sir.
ਇਸ ਸੰਬੰਧੀ ਮੈਂ ਤੁਹਾਨੂੰ ਇੱਕ ਹੋਰ ਜਾਣਕਾਰੀ ਵੀ ਦੇਣਾ ਚਾਹੁੰਦਾ। ਸਾਡੇ ਡਿਸਟ੍ਰਿਕਟ Nawanshahr ਵੱਲੋਂ ਬੜੇ ਕੰਸਿਸਟੈਂਟ ਲੈਵਲ ਦੇ ਉੱਪਰ ਜਿਹੜਾ ਹੈਗਾ ਐਫਰਟ ਕੀਤੇ ਜਾ ਰਹੇ ਹਨ, ਜਿਹਦੇ ਉੱਪਰ ਡਰੱਗਸ ਦੇ ਰੋਕਥਾਮ ਸੰਬੰਧੀ। ਇਹ ਜਿਸ ਤਰ੍ਹਾਂ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਕਿ ਇਸ ਸੰਬੰਧੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਡੇਲੀ ਹਲਕਾ ਜੀਓਜ਼ ਤੇ ਬਾਕੀ ਜਿਹੜੇ ਐਸਐਚਓਜ਼ ਹੈਗੇ ਉਹਨਾਂ ਦੀ ਕਾਰਗੁਜ਼ਾਰੀ ਲਈ ਜਾਂਦੀ ਹੈ। ਅਗਰ ਆਪਾਂ ਤੁਹਾਨੂੰ ਪਿਛਲੇ 2 ਮਹੀਨੇ ਦਾ ਵੇਰਵਾ ਦਈਏ ਤੇ ਪਿਛਲੇ 2 ਮਹੀਨਿਆਂ ਦੇ ਵਿੱਚ ਆਪਾਂ ਤਕਰੀਬਨ 182 ਕੇਸਿਸ ਜਿਹੜੇ ਰਜਿਸਟਰ ਕੀਤੇ ਹਨ ਤੇ 82 ਕੇਸਿਸ ਦੇ ਵਿੱਚ 193 ਵਿਅਕਤੀਆਂ ਨੂੰ ਆਪਾਂ ਗ੍ਰਿਫਤਾਰ ਕੀਤਾ ਹੈ। ਅਗਰ ਆਪਾਂ ਰਿਕਵਰੀ ਦੀ ਗੱਲ ਕਰੀਏ, ਹੈਰੋਇਨ ਜਿਹੜੀ ਹੈਗੀ ਹੈ 624 ਗ੍ਰਾਮ, ਅਫੀਮ 1 ਕਿਲੋ 200 ਗ੍ਰਾਮ, ਗੋਲੀਆਂ ਕੈਪਸੂਲ ਤਕਰੀਬਨ 2000 ਦੇ ਕਰੀਬ, ਜਿਹੜੀ ਡੋਡਾ ਚੂਰਾ ਪੋਸਤ ਹੈਗੀ ਹੈ ਤਕਰੀਬਨ 3 ਕਿਲੋ ਦੇ ਕਰੀਬ, ਨਸ਼ੀਲਾ ਪਾਊਡਰ ਜਿਹੜਾ ਹੈਗਾ ਉਹ ਤਕਰੀਬਨ 5 ਗ੍ਰਾਮ ਦੇ ਕਰੀਬ ਤੇ ਨਸ਼ੀਲੇ ਜਿਹੜੇ ਟੀਕੇ ਹੈਗੇ ਉਹ ਵੀ ਬਰਾਮਦ ਕੀਤੇ ਗਏ ਹਨ।
ਸਰ, ਇਸਮੇਂ ਕਮਰਸ਼ੀਅਲ ਕੁਆਂਟੀਟੀ ਕੋਈ ਨਹੀਂ ਹੈ, ਸਾਰੇ 0.75 ਗ੍ਰਾਮ, 1 ਗ੍ਰਾਮ, 2 ਗ੍ਰਾਮ, 4 ਗ੍ਰਾਮ ਇਸ ਤਰ੍ਹਾਂ ਦਾ ਹੈਗਾ। ਤੇ ਜਿਹੜਾ ਆਪਾਂ ਜਿਹੜੇ ਵੇਚ ਰਹੇ ਨੇ ਸੌਦਾਗਰ ਨੇ, ਆਪਾਂ ਉਹਨੂੰ ਨਹੀਂ ਫੜ ਰਹੇ, ਜਿਹੜੇ ਪੀਣ ਵਾਲੇ ਨੇ ਆਪਾਂ ਉਹਨੂੰ ਫੜ ਰਹੇ ਹਾਂ।
ਇਸ ਤਰ੍ਹਾਂ ਹੈ ਕਿ ਜਦੋਂ ਸਾਨੂੰ ਕਿਸੇ ਵੀ ਬੰਦੇ ਦੇ ਖਿਲਾਫ ਕੋਈ ਇਨਫੋਰਮੇਸ਼ਨ ਮਿਲਦੀ ਹੈ, ਉਸ ਬੰਦੇ ਦੇ ਉੱਪਰ ਸਾਡੇ ਵੱਲੋਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਟਰੈਪ ਲਗਾਇਆ ਜਾਂਦਾ ਹੈ। ਉਹਦੇ ਕੋਲ ਜਿਸ ਤਰ੍ਹਾਂ ਦੀ ਰਿਕਵਰੀ ਹੁੰਦੀ ਹੈ, ਆਪਾਂ ਉਸ ਤਰ੍ਹਾਂ ਦਾ ਮੁਕੱਦਮਾ ਦਰਜ ਕਰੀਦਾ ਹੈ। ਉਸ ਤੋਂ ਬਾਅਦ ਜਿਹੜੇ ਹੈਗਾ ਇਹਨਾਂ ਦੇ ਬੈਕਵਰਡ ਲਿੰਕੇਜਸ ਜਿਹੜੇ ਹੈਗੇ ਆ, ਸਾਡਾ ਮੇਨ ਫੋਕਸ ਜਿਹੜਾ ਹੁੰਦਾ ਉਹਨਾਂ ਦੇ ਬੈਕਵਰਡ ਲਿੰਕੇਜਸ ਦੇ ਉੱਪਰ ਹੈ। ਇਸ ਬੈਕਵਰਡ ਲਿੰਕੇਜਸ ਨੂੰ ਉਹਨਾਂ ਨੂੰ ਪਕੜਨ ਵਾਸਤੇ ਸਾਡੀ ਸੀਆਈਏ ਟੀਮ, ਅਲੱਗ-ਅਲੱਗ ਸਪੈਸ਼ਲ ਬ੍ਰਾਂਚਿਸ ਟੀਮ ਤੇ ਸਾਡੀ ਅਲੱਗ ਜਿਹੜਾ ਨਾਰਕੋਟਿਕ ਸੈੱਲ ਬਣਾਇਆ ਉਹਨਾਂ ਤੇ ਕੰਮ ਕਰ ਰਿਹਾ ਤੇ ਇਹਦੇ ਉੱਪਰ ਵੀ ਜਿਹੜਾ ਹੈਗਾ ਤੁਰੰਤ ਆਪਾਂ ਨੂੰ ਜਿਹੜੇ ਹੈਗਾ ਉਹ ਰਿਜ਼ਲਟ ਜ਼ਰੂਰ ਮਿਲਣਗੇ।
ਸਰ, ਇਹ ਗੱਲ ਸਾਹਮਣੇ ਆਈ ਕਿ ਜਿਹਨੂੰ ਇਹ ਸਪਲਾਈ ਦੇਣ ਆਇਆ ਸੀਗਾ, ਉਹਨੇ ਖੁਦ ਕੰਜ਼ਿਊਮ ਕਰਨੀ ਸੀ ਕਿ ਅੱਗੇ ਵੀ ਸਪਲਾਈ ਕਰਦਾ ਸੀ?
ਇਹ ਮੈਂ ਜਿਸ ਤਰ੍ਹਾਂ ਕਿ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਜਿਹੜਾ ਲਾਡੀ ਨਾਮ ਦਾ ਵਿਅਕਤੀ ਹੈ, ਇਹ ਬੰਦਾ ਅਮਰਜੀਤ ਦੇ ਕੋਲੋਂ ਲੈ ਕੇ ਫਰਦਰ ਏਰੀਏ ਦੇ ਵਿੱਚ ਜਿਹੜੀ ਸੀਗੀ ਸਪਲਾਈ ਕਰਦਾ ਸੀਗਾ।
ਠੀਕ ਹੈ।